ਜਿਹੜੀ ਕੇਂਦਰ ਸਰਕਾਰ ਹੈ, ਇਹਨਾਂ ਨੇ ਸਕੀਮ ਦਾ ਮਨਰੇਗਾ ਤੋਂ ਨਾਮ ਬਦਲ ਦਿੱਤਾ ਹੈ। ਇਹਦੇ ਵਿੱਚ ਪਹਿਲਾਂ ਸਾਰਾ ਪੈਸਾ ਕੇਂਦਰ ਸਰਕਾਰ ਦਾ ਆਉਂਦਾ ਸੀ, ਹੁਣ ਕੱਲ੍ਹ ਕਾਨੂੰਨ ਬਣਾਤਾ ਹੈ ਮੋਦੀ ਵਾਲੀ ਸਰਕਾਰ ਨੇ ਕਿ ਜੀ ਪੈਸਾ ਜਿਹੜਾ ਉਹ ਸੱਠ ਪੈਸੇ ਪਾਊਗਾ ਕੇਂਦਰ ਤੇ ਚਾਲੀ ਪੈਸੇ ਪੰਜਾਬ ਸਰਕਾਰ। ਪੰਜਾਬ ਸਰਕਾਰ ਪਹਿਲਾਂ ਹੀ ਖੁੰਗਲ ਹੋਈ ਪਈ ਹੈ, ਇਹਨਾਂ ਪਾਸ ਪੈਸਾ ਹੀ ਹੈ ਨਹੀਂ, ਤਾਂ ਹੁਣ ਅੱਗੇ ਨੂੰ ਮਨਰੇਗਾ ਦਾ ਕੋਈ ਭਵਿੱਖ ਨਹੀਂ ਹੈ। ਚਾ ਜਿਹੜਾ ਸਾਲ ਕੁਝ ਦਿਨਾਂ ਤੱਕ ਖਤਮ ਹੋ ਰਿਹਾ, ਇਹਦੇ ਵਿੱਚ ਸਿਰਫ ਇਹਨਾਂ ਨੂੰ ਪੰਦਰਾਂ ਦਿਨ ਕੰਮ ਮਿਲਿਆ ਸਾਲ ਦੇ ਵਿੱਚ, ਜਦ ਕਿ ਸੌ ਦਿਨ ਮਿਲਣਾ ਚਾਹੀਦਾ। ਛੇ ਮਹੀਨੇ 'ਚ ਕੋਈ ਕੰਮ ਨਹੀਂ ਮਿਲਿਆ?
ਨਹੀਂ ਜੀ, ਨਹੀਂ।
ਨਾ ਜੀ ਨਾ।
ਤਾਂ ਹੁਣ ਕਿੰਨੇ ਦਿਨ ਹੋ ਗਏ?
ਹਜੇ ਤਾਂ ਜੀ ਪੰਜਵਾਂ ਦਿਨ ਹੈ
ਪੰਜਵਾਂ ਦਿਨ ਆ ਜੀ।
ਉਹ ਵੀ ਮੈਨੂੰ ਲੱਗਦਾ ਹੈ ਵੋਟਾਂ ਕਰਕੇ ਲਗਾਤਾ ਥੋੜ੍ਹਾ।
ਕੀ ਹੈ।
ਵੋਟਾਂ ਕਰਕੇ ਹੀ ਆ ਪੁੱਤ, ਹੋਰ ਕੀ ਆ।
ਕਿਸੇ ਦੇ ਘਰ ਵਿੱਚ ਕੋਈ ਬੰਦਾ ਨਹੀਂ ਕੰਮ ਕਰਨ ਵਾਲਾ ਹੁੰਦਾ, ਉਹ ਵੀ ਆਪ ਕਰਨਾ ਪੈਂਦਾ।
ਜੇ ਗਰੀਬ ਦਾ ਰੋਟੀ ਰੋਜੀ ਦਾ ਹੀ ਇੰਤਜ਼ਾਮ ਨਹੀਂ ਕਰ ਸਕਦੀ ਸਰਕਾਰ, ਫਿਰ ਇਹ ਜੀ ਸਰਕਾਰ ਦੀ ਲਾਹਨਤ ਹੈ। ਕਾਹਦੇ ਵਾਸਤੇ ਬਣਦੇ ਆ ਲੋਕ? ਮੈਂ ਤਾਂ ਇਸ ਗੱਲ ਤੇ ਹੈਰਾਨ ਹਾਂ। ਪਹਿਲਾਂ ਇਹ ਗਰੀਬ ਦੇ ਪੇਟ ਪਰ ਲੱਤ ਮਾਰਨ ਵਾਲੀਆਂ ਸਰਕਾਰਾਂ। ਪਹਿਲਾਂ ਇਹਨਾਂ ਨੇ ਜਿਹੜਾ ਗਰੀਬ ਬੱਚਿਆਂ ਨੂੰ ਵਜ਼ੀਫਾ ਮਿਲਦਾ, ਜਮਾਂ ਹੀ ਕਚੂੰਬਰ ਨਿਕਲ ਜਾਣਾ ਗਰੀਬ ਦਾ। ਇੱਕ ਦਿਨ ਹੁਣ ਅਸੀਂ ਤੁਹਾਨੂੰ ਚਮਕੌਰ ਸਾਹਿਬ ਬੁਲਾਵਾਂਗੇ ਸਾਰਿਆਂ ਬੀਬੀਆਂ ਨੂੰ, ਸਾਰਿਆਂ ਨੂੰ। ਇੱਕ ਹੁਣ ਲੜਾਈ ਲੜਨੀ ਪੈਣੀ ਹੈ ਇਹਦੀ।
YouTube ਤੇ ਚੰਨੀ ਕਰਦਾ ਮਸਲੇ ਹੱਲ ਸਰਚ ਕਰਕੇ ਪੂਰੀ ਵੀਡੀਓ ਦੇਖੋ।